ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰੇ ਨਰ ਗਰਭ ਕੁੰਡਲ ਜਬ ਆਛਤ।
ਹਾਂ,
ਉਰਧ ਧਿਆਨ ਲਿਵ ਲਾਗਾ।
ਰੇ ਨਰ ਇਹਨੂੰ ਕਿਹਾ, ਜੀਵ ਨੂੰ ਕਿਹਾ, ਜੀਵ ਜਦ ਤੂੰ ਗਰਭ ਕੁੰਡਲ ਦੇ ਵਿੱਚ ਸੀ, ਮਾਂ ਦੇ ਗਰਭ ਸੀ, ਤੇਰਾ ਧਿਆਨ ਉਰਧ ਸੀ, ਤਪ ਕਰਦਾ ਸੀ, ਪਰ ਧਿਆਨ ਤੇਰਾ ਸਰੀਰ ਬਣਾਉਣ ਵਿੱਚ ਲੱਗਿਆ ਹੋਇਆ ਸੀ, ਮਾਇਆ ਦਾ ਧਿਆਨ ਸੀ, ਉਰਧ ਧਿਆਨ ਲਿਵ ਲੱਗੀ ਸੀ, ਪੂਰੇ ਲਿਵ ਨਾਲ ਕੰਮ ਕਰਦਾ ਸੀਗਾ ਜ਼ਰੂਰ, ਪਰ ਕਰਦਾ ਸੀ ਮਾਇਆ ਦਾ। ਮਾਇਆ ਦੀ ਖੋਜੀ ਖੋਜ ਕਰਦਾ, ਕੋਈ ਨਵੀਂ ਚੀਜ਼ ਬਣਾਉਂਦਾ, ਮੂਰਤੀ ਘੜਦਾ, ਘੜਨ ਵਾਲਾ ਮੂਰਤੀਕਾਰ ਸੁਨਿਆਰਾ ਘੜਦਾ, ਪੂਰੀ ਲਿਵ ਲੱਗੀ ਹੁੰਦੀ ਹੈ ਨਾ ਉਹਦੀ, ਉਹ ਲਿਵ ਸੀ ਜਿਵੇਂ ਸੁਨਿਆਰ ਦੀ ਲਿਵ ਲੱਗੀ ਹੁੰਦੀ ਹੈ।
ਜੀ।
ਉਹਦਾ ਧਿਆਨ ਹੈ, ਮਾਇਆ ਧਿਆਨ, ਆਤਮ ਧਿਆਨ ਨਹੀਂ ਹੈ। ਆਤਮ ਧਿਆਨ ਹੋਰ ਚੀਜ਼ ਹੈ, ਮਾਇਆ ਦਾ ਵਿੱਚ ਧਿਆਨ ਨਾਲ ਕੋਈ ਕੰਮ ਕਰਨਾ ਹੋਰ ਚੀਜ਼ ਹੈ। ਉਹ ਤਾਂ ਧਿਆਨ ਲਿਵ, ਉਹ ਧਿਆਨ ਹੈ, ਬਾਹਰ ਮੁਖੀ ਧਿਆਨ ਹੈ, ਅੰਤਰਮੁਖੀ ਧਿਆਨ ਨਹੀਂ ਹੈ। ਉਹਦਾ ਮਤਲਬ ਇਹ ਹੈ।
ਬਾਬਾ ਜੀ, ਇੱਥੇ ਰੇ ਨਰ ਗਰਭ ਕੁੰਡਲ ਜਬ ਆਛਤ, ਪਹਿਲਾਂ ਸਰੀਰ ਬਣਨਾ ਸ਼ੁਰੂ ਹੁੰਦਾ ਜਾਂ ਪਹਿਲਾਂ ਆਤਮਾ ਉੱਥੇ ਆਉਂਦੀ ਹੈ ਜੀ?
ਮੈਨੂੰ ਇਹ ਦੱਸ, ਸਰੀਰ ਕੌਣ ਬਣਾਉਂਦਾ? ਬਣਾਉਂਦਾ ਕੌਣ? ਆਤਮਾ ਬਿਨਾਂ ਸਰੀਰ ਬਣਦਾ ਹੀ ਨਹੀਂ। ਆਤਮਾ ਵਿੱਚ ਜੋਤ ਜੇ ਵਿੱਚ ਰਲੂ, ਘਟ ਘਟ ਜੋਤ ਸਮੋਏ। ਜੇ ਜੋਤ ਹੀ ਨਹੀਂ ਹੈ, ਸਰੀਰ ਬਣੂ ਕਿਵੇਂ? ਜਿਹੜੀ ਚੀਜ਼ ਸਮਾਉਣੀ ਉਹ ਤਾਂ ਹੈ ਨਹੀਂ, ਬਣੂ ਕਿਵੇਂ? ਬਾਕੀ ਚੀਜ਼ਾਂ ਤਾਂ ਸਾਰੀਆਂ ਤਾਂ ਪਹਿਲਾਂ ਹੀ ਨੇ, ਜੋਤ ਹੀ ਨਹੀਂ ਹੈ। ਤੇ ਜੋਤ ਆਊ ਤਾਂ ਹੀ ਬਣੂ, ਨਹੀਂ ਬਣ ਕਿਵੇਂ ਜਾਊ? ਫਿਰ ਤਾਂ ਬਿਨਾਂ ਜੋਤ ਹੀ ਬਣ ਜਵੇ। ਐਸੇ ਗ੍ਰਹਿ ਹਮ ਬਹੁਤ ਬਸਾਏ, ਜਬ ਹਮ ਰਾਮ ਗਰਭ ਹੋਏ ਆਏ। ਵਸਾਉਣ ਵਾਲਾ ਹੀ ਨਹੀਂ ਉੱਥੇ ਹੈ, ਬਣਾਉਣ ਵਾਲਾ ਹੀ ਨਹੀਂ ਉੱਥੇ। ਜਿਨ ਗੜ ਗੜੇ ਉਸ ਗੜ ਮੈਂ ਪਾਵਾ। ਜਿਹਨੇ ਬਣਾਇਆ ਸੀ ਗੜ, ਗੜ ਚੋਂ ਹੀ ਮਿਲਿਆ। ਕਲੀਅਰ ਹੈ ਵੀ ਇਹਨੇ ਆਪ ਬਣਾਇਆ।
ਉਰਧ ਧਿਆਨ।
ਉਹ ਮਾਇਆ ਧਿਆਨ ਉਰ ਧਿਆਨ ਹੁੰਦਾ, ਉਸ ਉਲਟੇ ਪਾਸੇ ਬਾਹਰ ਮੁਖੀ, ਬਾਹਰ ਮੁਖੀ ਧਿਆਨ ਮਾਇਆ ਚ। ਮਾਇਆ ਦਾ ਘਰ ਬਣਾਉਣਾ, ਮਾਇਆ ਦਾ ਮਾਇਆ ਧਿਆਨ ਰਹੂਗਾ। ਜਿਹੜੀ ਚੀਜ਼ ਬਣਾ ਰਿਹਾ ਉਹ ਧਿਆਨ, ਜੋ ਕੰਮ ਕਰ ਰਿਹਾ ਉਹ ਧਿਆਨ। ਆਤਮ ਨਿਰਮਾਣ ਨਹੀਂ ਕਰ ਰਿਹਾ, ਬੁੱਧੀ ਦਾ ਵਿਕਾਸ ਨਹੀਂ ਹੋ ਰਿਹਾ ਉੱਥੇ।
ਜਦ ਬੁੱਧੀ ਦਾ ਵਿਕਾਸ ਹੁੰਦਾ, ਗਿਆਨ ਦਾ ਪ੍ਰਕਾਸ਼ ਵੱਧਦਾ ਇਹਦੇ ਅੰਦਰ, ਫੇਰ ਆਤਮ ਧਿਆਨੀ ਹੁੰਦਾ। ਸਰੀਰ ਬਣੇ ਤੋਂ ਬਾਅਦ ਉਹ ਕੰਮ ਹੋਣਾ ਜਿਹੜਾ ਅੰਤਰ ਧਿਆਨ ਹੋਣਾ। ਹਾਲ ਤਾਂ ਸਰੀਰ ਬਣਾ ਲਿਆ, ਸਰੀਰ ਤੋਂ ਬਿਨਾਂ ਆਤਮ ਧਿਆਨੀ ਹੋ ਹੀ ਨਹੀਂ ਸਕਦਾ, ਸ਼ਬਦ ਸੁਣ ਨਹੀਂ ਸਕਦਾ, ਸ਼ਬਦ ਤੇ ਬਿਨਾਂ ਅੰਤਰ ਧਿਆਨ ਨਹੀਂ ਹੋ ਸਕਦਾ, ਆਤਮ ਧਿਆਨੀ ਨਹੀਂ ਹੋ ਸਕਦਾ। ਚਲੋ ਇਹ ਕਹਾਂ ਦੀਆਂ ਗੱਲਾਂ ਨੇ, ਲੋਕਾਂ ਨੂੰ ਸ਼ਾਇਦ ਨਾ ਸਮਝ ਆਉਣ ਇਸ ਲੈਵਲ ਤੇ। ਹਾਲੇ
ਮਿਰਤਕ ਪਿੰਡ ਪਦ ਮਦ।
ਮਿਰਤਕ ਆ ਜਿਹੜਾ ਮਿਰਤਕ ਪਿੰਡ ਆ, ਉਹ ਥਾਈ ਨਹੀਂ, ਤਾਂ ਬਣਾਉਣਾ ਸੀ ਅਜੋਂ। ਇਹਦਾ ਜਿਹੜਾ ਅੱਜ ਹੰਕਾਰ ਹੈ ਸਰੀਰ ਦਾ, ਉਦੋਂ ਹੰਕਾਰ ਹੈ ਨਹੀਂ ਸੀਗਾ, ਉਦੋਂ ਤਾਂ ਜੋ ਬਣਾਉਣਾ ਸੀ। ਬਣੂ ਕਿ ਨਹੀਂ ਬਣੂ, ਕਿਹਾ ਜਾ ਬਣੂ, ਜਿਉਂਦਾ ਲੈ ਕੇ ਬਾਹਰ ਨਿਕਲੂ ਕਿ ਨਹੀਂ ਨਿਕਲੂ, ਤਾਂ ਪਤਾ ਹੀ ਨਹੀਂ ਸੀ ਉਦੋਂ। ਗਰਭ 'ਚ ਨਹੀਂ ਮਰ ਜਾਂਦੇ ਬੱਚੇ, ਜਨਮ ਵੇਲੇ ਮਰ ਜਾਂਦੇ ਨੇ। ਉਦੋਂ ਇਹਦਾ ਹੰਕਾਰ ਨਹੀਂ ਸੀ, ਉਦੋਂ ਭੈ ਸੀ, ਡਰ ਸੀ ਉਦੋਂ। ਹੰਕਾਰ ਤਾਂ ਹੋਣਾ, ਉਦੋਂ ਦਾਤ ਮਿਲੀ ਉਹਦੀ ਸੀ। ਹੁਣ ਦਾਤ ਪਿਆਰੀ ਵਿਸਰਿਆ ਦਾਤਾਰ, ਦਾਤਾਰ ਵਿਸਰ ਗਿਆ, ਸਰੀਰ ਨਾਲ ਪਿਆਰ ਹੋ ਗਿਆ, ਇਹਦਾ ਹੰਕਾਰ ਹੋ ਗਿਆ, ਦਾਤ ਪਿਆਰੀ ਹੋ ਗਈ, ਦਾਤਾਰ ਵਿਸਰ ਗਿਆ। ਉਦੋਂ ਦਾਤਾਰ ਨਾਲ ਜੁੜਿਆ ਹੋਇਆ ਸੀ, ਤੂੰ ਕਿਰਪਾ ਕਰ ਤਾਂ ਤੇਰੀ ਕਿਰਪਾ ਨਾਲ ਕੁਝ ਹੋਊਗਾ, ਇੰਨੀ ਤਾਂ ਗੱਲ ਸੀ, ਪਰ ਸਰੀਰ ਦਾ ਹੰਕਾਰ ਨਹੀਂ ਸੀ। ਆ ਜਿਹੜਾ ਤਪ ਹੈ, ਇੰਨੀ ਸੀ ਵੀ ਤੂੰ ਕਿਰਪਾ ਕਰ ਮੇਰਾ ਕੰਮ ਹੋ ਜਵੇ। ਇਹ ਤਪ ਵਾਲੇ ਵੀ ਆਪਣੇ ਸੰਸਾਰੀ ਕੰਮ ਵਾਸਤੇ ਹੀ ਲਿਵ ਲਾਉਂਦੇ ਨੇ, ਇਹਨੂੰ ਤਪ ਕਹਿੰਦੇ ਨੇ। ਸੰਸਾਰੀ ਪ੍ਰਾਪਤੀ ਕਿਸੇ ਵਸਤੂ ਦੀ ਹੋਵੇ, ਸਰੀਰ ਸੰਸਾਰੀ ਚੀਜ਼ ਹੈ, ਇਹਦੀ ਪ੍ਰਾਪਤੀ ਵਾਸਤੇ ਜਿਹੜੀ ਲਿਵ ਲੱਗੀ ਉਹ ਉਧਰ ਧਿਆਨ ਕਹਿੰਦੇ ਨੇ ਉਹਨੂੰ। ਮਾਇਆ ਦੀ ਪ੍ਰਾਪਤੀ ਦੀ ਗੱਲ ਹੈ ਉੱਥੇ, ਨਾਮ ਦੀ ਪ੍ਰਾਪਤੀ ਦੀ ਗੱਲ ਨਹੀਂ ਹੈ ਉੱਥੇ। ਇਹ ਗਰਭ ਦੀ ਅਵਸਥਾ ਦੀ ਗੱਲ ਹੈ, ਕਰਤੀ ਤੀਨ ਲੋਕ ਕੀ ਬਾਤ ਹੈ। ਇਹ ਦੂਏ ਲੋਕ ਦੀ ਗੱਲ ਕਹੀ ਹੈ ਹੁਣ ਦੁਆਪਰ ਦੀ। ਉੱਥੇ ਕੀ ਸੀ ਡਿਮਾਂਡ, ਕੀ ਸੀ ਸੋਚ, ਕੀ ਸੀ ਕਰਦਾ, ਕੀ ਸੀ, ਤਪ ਤਾਂ ਸੀਗਾ। ਇਹ ਉਹ ਤਪ ਨੂੰ ਪੋਜ਼ਿਟਿਵ ਮੰਨਦੇ ਨੇ, ਪੋਜ਼ਿਟਿਵ ਨਹੀਂ ਸੀ ਤਪ। ਉਹ ਤਪ ਕਦੇ ਪੋਜ਼ਿਟਿਵ ਹੁੰਦਾ ਹੀ ਨਹੀਂ। ਜਿਹੜਾ ਤਪ ਹੈ ਪੋਜ਼ਿਟਿਵ ਨਹੀਂ ਹੁੰਦਾ, ਮਾਇਆ ਵਾਸਤੇ ਹੁੰਦਾ, ਅਗਨ ਵਾਸਤੇ ਹੁੰਦਾ। ਆਈ ਧੂਣਾ ਜਾਲਦੇ ਤਪ ਵਾਲੇ।
ਮਿਰਤਕ ਪਿੰਡ ਪਦ ਮਦ ਨਾ ਅਹਿਨਿਸ।
ਆ ਜਿਹੜਾ ਮਿਰਤਕ ਪਿੰਡ ਹੈ, ਸਰੀਰ ਹੈ, ਇਹਦਾ ਜਿਹੜੀ ਪਦਵੀ ਹੈ, ਪਦਵੀ ਹੈ ਨਾ, ਇਹ ਕੀ ਪਦਵੀ ਹੈ? ਮੇਰ ਸਰੀਰ ਹੈ।
ਸਭ ਤੋਂ ਉੱਚੀ ਪਦਵੀ ਦਾ ਸਰੀਰ ਹੈ, 84 ਲੱਖ ਜੂਨ ਚੋਂ ਬੜਾ ਵਡਿਆਈ ਹੈ। ਇਹ ਜਿਹੜਾ ਮਿਰਤਕ ਪਿੰਡ ਹੈ, ਇਹਦਾ ਹੰਕਾਰ ਨਹੀਂ ਸੀ ਵੀ ਮੇਰੇ ਕੋਲ ਦੇਖੋ ਮਨੁੱਖਾ ਸਰੀਰ ਹੈ। ਜਿਹੜਾ ਹੁਣ ਹੰਕਾਰ ਹੈ 84 ਲੱਖ ਜੂਨ ਦਾ ਬਾਦਸ਼ਾਹ, ਉਦੋਂ ਹੰਕਾਰ ਨਹੀਂ ਸੀ, ਹੁਣ ਹੰਕਾਰ ਹੈ। ਹੁਣ ਨਸ਼ਾ ਉਹਦਾ ਸਰੀਰ ਦਾ, ਉਦੋਂ ਨਸ਼ਾ ਨਹੀਂ ਸੀ, ਸਰੀਰ ਉਹਦਾ ਹੈ ਹੀ ਨਹੀਂ ਸੀ ਕੋਲ।
ਜੀ। ਉਦੋਂ ਬਣਾ ਰਿਹਾ ਸੀ।
ਹਾਂ, ਬਣਾ ਕੇ ਬਾਹਰ ਪਤਾ ਨਹੀਂ ਆਊ, ਪਤਾ ਹੀ ਨਹੀਂ ਆਊ। ਗਰਭੋਂ ਬਾਹਰ ਨਿਕਲਿਆ ਆ, ਜਦ ਨਿਕਲਿਆ ਨਾ ਫਿਰ ਦੁਨੀ ਚਿੱਤ ਲਾਇਆ, ਖਸਮ ਵਸਾਰ ਦੁਨੀ ਚਿੱਤ ਲਾਇਆ, ਫਿਰ ਖਸਮ ਵਿਸਰੇ, ਖਸਮ ਵਿਸਰਿਆ ਜਾਂ ਬਾਹਰ ਨਿਕਲਿਆ ਜਦ
ਦੁਨੀ ਖਸਮ ਵਿਸਾਰ ਦੁਨੀ ਚਿਤ ਲਾਇਆ, ਵਿੱਚੋਂ ਗਰਭੇ ਨਿਕਲ ਆਇਆ।
ਖਸਮ ਵਸਾਰ ਦੁਨੀ ਚਿੱਤ ਲਾਇਆ, ਸਰੀਰ ਨਾਲ ਚਿੱਤ ਲਾ ਲਿਆ। ਦੀਨ ਗਵਾਇਆ ਦੁਨੀ ਸਿਉ, ਦੀਨ ਗਵਾ ਲਿਆ ਦੁਨੀ ਨਾਲ, ਸਰੀਰ ਕਰਕੇ ਦੀਨ ਗਵਾਇਆ ਨੇ।
ਮਿਰਤਕ ਪਿੰਡ ਪਦ ਮਦ ਨਾ ਅਹਨਿਸ,
ਨਹੀਂ ਸੀ ਕਿਸੇ ਘੜੀ ਵੀ ਉਹਦਾ ਹੰਕਾਰ ਨਹੀਂ ਸੀ।
ਅਹਨਿਸ
ਦਿਨ ਰਾਤ ਅਗਿਆਨ ਸੁਨਾਗਾ,
ਏਕ ਅਗਿਆਨ ਸੁਨਾਗਾ।
ਅਗਿਆਨਤਾ ਸੀ ਚਾਹੇ ਉਹ ਗਿਆਨ ਨਹੀਂ ਸੀ, ਪਰ ਉੱਥੇ ਲਿਵ ਲੱਗੀ ਹੋਈ ਸੀ। ਗਿਆਨ ਕਾਹਦਾ ਸੀ? ਸਰੀਰ ਬਣਾਉਣ ਦਾ ਗਿਆਨ ਸੀ। ਜਿਵੇਂ ਖੋਜੀ ਹੈ, ਉਹਦੇ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਉੱਥੇ ਮੰਗਦਾ ਸੀ ਸਰੀਰ ਬਣਾਉਣ ਦੀ ਕਲਾ, ਉਹ ਮਿਲਦੀ ਸੀ। ਅਗਿਆਨ ਹੈ, ਉਹ ਗਿਆਨ ਨਹੀਂ ਸੀ। ਕੋਈ ਸੁਣਦਾ ਸੀ, ਅਗਿਆਨਤਾ ਸੀ ਉਹ। ਮਾਇਆ ਦਾ ਗਿਆਨ ਅਗਿਆਨਤਾ ਹੀ ਹੁੰਦੀ ਹੈ। ਮੂਰਤੀ ਬਣਾ ਰਿਹਾ ਸੀ ਸੱਚੀ, ਝੂਠੀ ਨਹੀਂ ਸੀ ਬਣਾ ਰਿਹਾ, ਸੱਚੀ ਮੂਰਤ ਬਣਾ ਰਿਹਾ ਸੀ ਉੱਥੇ ਚਾਹੇ, ਪਰ ਅਗਿਆਨਤਾ ਹੀ ਸੀ ਉਹ, ਉਹਨੂੰ ਗਿਆਨ ਨਹੀਂ।
ਜੀ।
ਉਹ ਬੁੱਧੀ ਡਿਵੈਲਪ ਨਹੀਂ ਸੀ ਕਰ ਰਿਹਾ, ਸਰੀਰ ਦੀ ਮੂਰਤੀ ਬਣਾ ਰਿਹਾ ਸੀ ਬੁੱਧੀ ਵਾਸਤੇ।
ਏਕ ਅਗਿਆਨ ਸੁਨਾਗਾ,
ਇੱਕੋ ਜਗ੍ਹਾ ਸੀ ਉਹ ਤਾਂ, ਇੱਕੋ ਗਿਆਨ ਸੁਣਦਾ ਸੀ, ਅਗਿਆਨ
ਏਕ ਅਗਿਆਨ, ਅਗਿਆਨ
ਇੱਕੋ ਸੀ, ਗਿਆਨ ਨਹੀਂ ਸੀ ਉਹ। ਮਾਇਆ ਦੇ ਗਿਆਨ ਨੂੰ ਗਿਆਨ ਕਹਿੰਦੇ ਨੇ।
ਸੁਨਾਗਾ।
ਸੁਣ ਰਿਹਾ ਸੀ,
ਨਾਗਾ ਦਾ ਅਰਥ ਕੀ ਹੋਇਆ ਜੀ?
ਸੁਣ ਰਿਹਾ ਸੀ, ਉਸ ਜੋ ਚੀਜ਼ ਸੁਣ ਰਿਹਾ ਉਹਨੂੰ ਮਨ ਦੇ ਵਿੱਚ ਦੁਹਰਾਉਣਾ ਗਾਉਣਾ ਹੁੰਦਾ ਹੈ। ਅੰਦਰ ਅੰਦਰ ਉਹਨੂੰ ਉਹਦੇ ਤੇ ਅਮਲ ਕਰਨਾ ਗਾਉਣਾ ਹੀ ਹੁੰਦਾ ਹੈ। ਜਿਹੜਾ ਸੁਣ ਰਿਹਾ ਉਹ ਗਾ ਵੀ ਰਿਹਾ, ਬਿਨਾਂ ਬੋਲੇ ਤੇ ਗਾਉਂਦਾ ਸੀ ਉਹ। ਜੇ ਗਾਉਂਦਾ ਨਹੀਂ ਸੀ ਤਾਂ ਸੁਣਦਾ ਵੀ ਨਹੀਂ ਸੀ, ਉਹਦੇ ਨਾਲ ਜੁੜਿਆ ਹੋਇਆ ਸੀ।
ਲਗਾਤਾਰ ਧਿਆਨ ਜੁੜਿਆ ਹੋਇਆ ਸੀ ਉਹਦੇ ਚ, ਬਸ ਐਂ ਕਹੋ, ਬਸ ਇਹ ਕਹਾਣੀ। ਲਾਗੇ ਦੇ ਨਾਲ ਜਿਹੜਾ ਲਾਗਾ ਲਫ਼ਜ਼ ਹੈ ਨਾ
ਜੀ,
ਉਹ ਕਾਫੀਆ ਮਿਲਾਉਣ ਵਾਸਤੇ ਲਫ਼ਜ਼ ਕਾ ਆਇਆ।
ਨਾਗਾ ਸੁ ਨਾਗਾ।
ਹਾਂ,
ਇਹਨਾਂ ਨੇ ਇੱਥੇ ਬਾਬਾ ਜੀ ਅਰਥ ਕੀਤੇ ਆ, ਦਿਨੇ ਰਾਤੀ ਇੱਕ ਹਰੀ ਦਾ ਧਿਆਨ ਸੀ ਤੇ ਅਗਿਆਨ ਦਾ ਅਭਾਵ ਸੀ।
ਅਗਿਆਨ ਦਾ ਅਭਾਵ ਸੀ, ਅਗਿਆਨਤਾ ਹੀ ਸੀ ਉਹ। ਇਹ ਜੇ ਉੱਥੇ ਅਗਿਆਨਤਾ ਦਾ ਅਭਾਵ ਸੀ ਫਿਰ ਉੱਥੇ ਮੁਕਤ ਹੋ ਜਾਂਦਾ।
ਹਾਂ, ਫਿਰ ਤਾਂ ਜੇ ਬੱਚਾ ਗਰਭ 'ਚ ਹੀ
ਫਿਰ ਉੱਥੇ ਮੁਕਤ ਹੋ ਜਾਂਦਾ,
ਸਰੀਰ ਛੱਡ ਦੇਵੇ ਫਿਰ ਤਾਂ ਉੱਥੇ
ਇਹਨਾਂ ਨੂੰ ਕੋਈ ਪਤਾ ਨਹੀਂ ਇਸ ਗੱਲ ਦਾ ਕੁਛ ਵੀ ਨਹੀਂ ਇਹਨਾਂ ਨੂੰ ਗਿਆਨ ਦੀ।
ਜੀ,
ਇਹਨਾਂ ਦਾ ਵਿਸ਼ਾ ਹੀ ਨਹੀਂ ਹੈ ਧਰਮ ਲੋਕਾਂ ਦਾ। ਜਿਹਨਾਂ ਲੋਕਾਂ ਨੇ ਗੁਰਬਾਣੀ ਦਾ ਕੀਤੇ, ਉਹਨਾਂ ਦਾ ਵਿਸ਼ਾ ਧਰਮ ਨਹੀਂ ਸੀ। ਧਰਮ ਦਾ ਖੋਜ ਕਰਦੇ ਅੱਖਰਾਂ 'ਚ ਕੀ ਅਰਥ ਕੀਤੇ ਨੇ ਕੀ ਨਹੀਂ ਕੀਤੇ, ਜਦੋਂ ਉਹਨੇ ਮੰਨੇ ਲਿਆ ਗਲਤ ਨੇ, ਇਹ ਤੁਹਾਡਾ ਵਿਸ਼ਾ ਨਹੀਂ ਹੋਣਾ ਚਾਹੀਦਾ। ਹੁਣ ਦੁਬਾਰਾ ਪਹਿਲਾਂ ਹੋਵੇ ਅਰਥ ਕੀ ਨੇ, ਇੰਨਾ ਹੀ ਵਿਸ਼ਾ ਹੋਣਾ ਚਾਹੀਦਾ ਤੁਹਾਡਾ।
ਜੀ
ਉਹ ਤਾਂ ਉਹਨਾਂ ਨੇ ਮੰਨੇ ਲਿਆ ਵੀ ਗਲਤ ਨੇ, ਹੁਣ ਉਹ ਗੱਲ ਨੂੰ ਛੱਡ ਦੇਣਾ ਚਾਹੀਦਾ ਤੁਹਾਨੂੰ।
ਜੀ, ਜੀ। ਤੇ ਦਿਨ ਸੰਮਲ ਕਸ਼ਟ ਮਹਾ ਦੁਖ ਅਬ ਚਿਤ ਅਧਿਕ ਪਸਾਰਿਆ।
ਆ ਦੇਖ, ਉੱਥੇ ਤਾਂ ਕਸ਼ਟ ਸੀਗਾ, ਜੇ ਉੱਥੇ ਤਪ ਕਰਦਾ ਤਾਂ ਕਸ਼ਟ ਕਾਹਤੇ ਸੀ ਉੱਥੇ? ਉੱਥੇ ਦੁੱਖ ਨੂੰ ਦੁੱਖ ਮੰਨਦਾ ਸੀ, ਉਹ ਦੁੱਖ ਦਾਰੂ ਬਣਿਆ ਸੀ ਉੱਥੇ, ਤਾਂ ਲਿਵ ਲੱਗੀ ਹੋਈ ਸੀ। ਉੱਥੇ ਚਿੱਤ ਪਸਾਰਾ ਨਹੀਂ ਸੀ ਹੋਇਆ, ਦੁੱਖ ਕਰਕੇ ਹੀ ਜੁੜਿਆ ਹੋਇਆ ਸੀ। ਜੁੜੇ ਕਰਕੇ ਦੁੱਖ ਮਹਿਸੂਸ ਨਹੀਂ ਸੀ ਹੁੰਦਾ। ਹੁਣ ਚਿੱਤ ਅਧਿਕ ਪਸਾਰ ਲਿਆ, ਡਿਮਾਂਡਾਂ ਹੀ ਬਹੁਤ ਵੱਧ ਗਈਆਂ। ਪਹਿਲਾਂ ਡਿਮਾਂਡ ਇੱਕ ਸੀ ਸਿਰਫ, ਸਰੀਰ ਬਣ ਜਵੇ ਬਸ। ਹੁਣ ਹੋਰ ਪਤਾ ਨਹੀਂ ਕੀ ਕੀ ਡਿਮਾਂਡਾਂ ਹੋ ਗਈਆਂ।
ਗਰਭ ਛੋਡ ਮਿਰਤ ਮੰਡਲ ਆਇਆ,
ਗਰਭ ਛੱਡ ਕੇ ਮਿਰਤ ਮੰਡਲ ਚ ਆ ਗਿਆ, ਮਿਰਤ ਮੰਡਲ ਹੈ।
ਤਉ ਨਰਹਰ ਮਨਹੁ ਬਿਸਾਰਿਆ।
ਆ ਉਹੀ ਖਸਮ ਛੋੜ ਦੂਨੀ ਚਿੱਤ ਲਾਇਆ। ਨਰ ਹਰ, ਨਰ ਨੇ ਹਰ ਮਨੋਂ ਵਿਸਾਰਤਾ, ਆਪਣਾ ਮੂਲ ਵਿਸਰ ਗਿਆ ਇਹਨੂੰ। ਅੰਤਰਾਤਮਾ ਦੀ ਆਵਾਜ਼ ਛੱਡਤੀ ਸੁਣਨੀ।
ਜੀ। ਤਉ ਨਰ
ਨਰ ਹੁਮ ਹਰ ਮਨੋਂ ਵਿਸਾਰ,
ਹਰ ਮਨਹੁ ਵਿਸਾਰਿਆ।
ਨਰ ਨੇ ਹਰ ਨੂੰ ਮਨੋਂ ਵਿਸਾਰ। ਹਰ ਹਰ ਇਕੱਠਾ ਲਫ਼ਜ਼ ਨਹੀਂ ਹੈ।
ਜੀ।
ਹਾਂ, ਨਰ ਤਾਂ ਹੈ, ਹਰ ਤਾਂ ਹਿਰਦੇ ਚ, ਨਰ ਖੋਪੜੀ ਚ।
ਜੀ।
ਨਰ ਹਰ ਇਕੱਠਾ ਸ਼ਬਦ ਨਹੀਂ ਹੈ।
ਜੀ।
ਨਰ ਹਰ ਮਨੋ ਵਿਸਾਰਿਆ, ਨਰ ਹਰ ਮਨੋ ਵਿਸਾਰਿਆ। ਤੇ ਕੀ ਹੈ? ਨਰ ਹਰ ਨੇ ਮਨੋ ਵਿਸਾਰਿਆ। ਕੌਣ ਮਨੋ ਵਿਸਾਰਿਆ? ਨਰ ਹਰ ਨੇ ਵਿਸਾਰਿਆ ਨਾ ਮਨੋ। ਕਿਹਨੂੰ ਮਨੋ ਵਿਸਾਰਿਆ?
ਜੀ।
ਆਦਮੀ ਵਿਸਾਰਿਆ, ਹਰੇ ਵਿਸਰਿਆ, ਹਰ ਵਿਸਰ ਸਦਾ ਖੁਆਰੀ ਹੈ। ਹਰ ਵਿਸਰਿਆ ਭਾਈ, ਕਿਹਨੂੰ ਵਿਸਰਿਆ? ਨਰ ਨੂੰ। ਨਰ ਇਕੱਠਾ ਨਹੀਂ ਨਾ ਵਿਸਰਿਆ। ਉਹ ਨਰ ਹਰ ਮਨੋ ਵਿਸਾਰਿਆ। ਨਰ ਆਇਆ ਸੀ ਗਰਭ ਕੁੰਡਲ ਚ, ਹਰ ਕਿੱਥੇ ਸੀ ਉੱਥੇ ਨਾਲ ਹੱਥ ਨਹੀਂ ਲੱਗਿਆ ਹੋਇਆ। ਰੇ ਨਰ,
ਰੇ ਨਰ ਗਰਭ ਕੁੰਡਲ ਜਬ ਆਛਤ।
ਜਦ ਤੂੰ ਗਰਭ ਕੁੰਡਲ ਸੀਗਾ, ਹੈ ਸੀ, ਆਛਦਾਨ ਸੀਗਾ, ਨਰ ਨਹੀਂ ਵਿਸਾਰਿਆ, ਹਰ ਨਰ ਦਾ ਹੁਣ ਕਿਵੇਂ ਲੱਗ ਗਿਆ? ਨਰ ਗਰਭ ਕੁੰਡਲ ਚ ਹੁੰਦਾ, ਧਿਆਨ ਹੈ ਨਰ ਉਹਦਾ, ਧਿਆਨ ਹੈ ਗਰਭ ਕੁੰਡਲ ਚ, ਆਪ ਨਹੀਂ ਹੈ, ਆਪ ਆਕਾਸ਼ ਵਿੱਚ ਜੁੜਿਆ ਹੈ। ਗਰਭ ਕੁੰਡਲ ਕੀ ਹੁੰਦਾ?
ਗਰਭ ਤਾਂ ਹੁੰਦਾ ਜਿੱਥੇ ਬੱਚਾ ਆਪਣਾ ਸਰੀਰ ਬਣਾਉਂਦਾ।
ਕਲੌਟ ਜਿਹੜਾ ਹੈਗਾ ਗਰਭ ਕੁੰਡਲ ਹੈ, ਉਹ ਗਰਭ ਦੇ ਵਿੱਚ ਕੁੰਡਲ ਅਲੱਗ ਨਹੀਂ ਹੈ, ਉਹਦਾ ਕਲੌਟ ਪਹਿਲਾਂ ਉਹਦੇ ਵਿੱਚ ਹੈ। ਧਿਆਨ ਕਲੌਟ ਨੂੰ ਧਿਆਨ ਨਾਲ ਮੂਵ ਕਰਦਾ, ਉਹਦੇ ਧਿਆਨ ਨਾਲ ਕਲੌਟ ਚੱਲਦਾ, ਉਹਦੀ ਇੱਛਾ ਸ਼ਕਤੀ ਨਾਲ ਕਲੌਟ ਦੇ ਵਿੱਚ ਮੂਵਮੈਂਟ ਹੁੰਦੀ ਹੈ, ਇੱਛਾ ਸ਼ਕਤੀ ਕੰਮ ਕਰਦੀ ਹੈ।
ਕਲੀਅਰ ਹੈ ਜੀ। ਬਾਬਾ ਜੀ, ਨਰ ਹਰ ਜਿਹੜਾ ਹੈ ਉਹ ਇੱਕ ਜਗ੍ਹਾ ਹੋਰ ਆਇਆ ਹੈ 170 ਨੰਬਰ ਪੰਨਾ ਤੇ, ਮੇਰੇ ਮਨ ਸੇਵਹੁ ਅਲਖ ਨਿਰੰਜਨ ਨਰ ਹਰ ਜਿਤ ਸੇਵੀਐ ਲੇਖਾ ਛੁੱਟੀਐ।
ਨਰ ਔਰ ਹਰ ਦੋ ਇਕੱਠੇ ਨੇ, ਦੋ ਨੇ, ਇਹ ਇੱਕ ਕਰਕੇ ਬਣਨੇ, ਇਹਨੂੰ ਸੇਵਣਾ। ਉਹ ਸੇਵਾ ਦੇ ਵਿੱਚ ਦੋਏ ਆਉਣਗੇ, ਸਰੀਰ ਵੀ ਆਊਗਾ, ਉਹ ਵੀ ਆਊਗਾ।
ਇੱਥੇ ਹੁਣ ਇਕੱਠਾ ਆਏਗਾ ਜੀ ਨਰ ਹਰ।
ਦੋ ਨੇ ਸ਼ਬਦ ਯਾਰ, ਇੱਕ ਮਨ ਹੋਏ ਇੱਕ ਚਿੱਤ।
ਅੱਛਾ, ਮੇਰੇ ਮਨ ਸੇਵਹੁ ਅਲਖ ਨਿਰੰਜਨ ਨਰ ਹਰ।
ਨਰ ਔਰ ਹਰ ਦੋਹਾਂ ਦੀ ਸੇਵਾ।
ਇੱਥੇ ਕੋਮਾ ਲੱਗੇਗਾ ਜੀ ਨਰ ਤੇ?
ਕੋਮੇ ਵਰਗਾ ਹੀ ਹੈ ਇਹ, ਜਦ ਆਪਾਂ ਨਰ ਹਰ ਕਹਿੰਦੇ ਹਾਂ, ਕੋਮਾ ਹੀ ਹੈ। ਨਰ ਹਰ ਹਰ ਦੋ ਨੇ। ਅੱਗੇ ਹੰਸ ਅਕੇਲਾ, ਅੱਗੇ ਜਾ ਜਾਂਦਾ ਫਿਰ ਹੰਸ ਹੈ ਇਹਦਾ ਨਾਮ, ਅਕੇਲਾ ਜਦ ਨਾਲ ਨਹੀਂ ਹੈਗਾ ਉੱਥੇ, ਧਿਆਨ ਗੁਪਤ ਹੋ ਜਾਂਦਾ ਫਿਰ ਉਹਦਾ। ਸੁਰਤੇ ਮਰਦੀ ਹੈ, ਧਿਆਨ ਹੀ ਮਰਦਾ, ਹੋਰ ਕੀ ਹੁੰਦਾ।
ਧਿਆਨ ਹੀ ਗੁਪਤ ਹੁੰਦਾ, ਹੋਰ ਨਹੀਂ ਕੁਝ ਹੁੰਦਾ। ਅੰਤਰ ਧਿਆਨ ਹੋ ਜਾਂਦਾ ਬੰਦ ਵੇਲੇ, ਅੰਤਰ ਧਿਆਨ ਹੀ ਹੁੰਦਾ ਤ੍ਰੇਤੇ 'ਚ। ਧਿਆਨ ਇਹਦਾ ਬਾਹਰ ਨਹੀਂ ਜਾ ਸਕਦਾ ਅੰਡੇ ਤੋਂ। ਜਿੰਨਾ ਚਿਰ ਹੁਕਮ ਹੁੰਦਾ ਓਨਾ ਚਿਰ ਧਿਆਨ ਬਾਹਰ ਜਾ ਸਕਦਾ। ਧਿਆਨ ਬਾਹਰ ਜਾਣਾ ਇਹਦਾ ਜੀਵਨ। ਖੋਪੜੀ ਤੱਕ ਧਿਆਨ ਜਾਣਾ, ਧਿਆਨ ਅਲੱਗ ਜਾ ਕੇ ਆਪਣੇ ਤੋਂ ਅਲੱਗ ਧਿਆਨ ਕਰਕੇ ਕੋਈ ਕੰਮ ਕਰ ਲਵੇ, ਸੁਣ ਲਵੇ, ਸਮਝ ਲਵੇ, ਬੋਲ ਲਵੇ, ਮਹਿਸੂਸ ਕਰ ਲਵੇ, ਇਹ ਪਾਵਰਾਂ ਨੇ ਇਹਦੇ ਕੋਲ। ਛੇ ਘਰ ਛੇ ਗੁਰ ਛੇ ਉਪਦੇਸ਼, ਗੁਰ ਗੁਰ ਏਕੋ, ਹਰ ਇੱਕੋ ਹੀ ਹੈ। ਆਪ ਵੀ ਇਹ ਗੁਰ ਹੈ, ਇਹਦਾ ਗਾਹਾਂ ਗੁਰ ਹੈ। ਗੁਰ ਦਾ ਗੁਰ ਇੱਕੋ ਹੀ ਹੈ, ਦੋ ਇੱਕੋ ਹੀ ਨੇ। ਗੁਰ ਗੁਰ ਏਕੋ, ਕੋਈ ਕੋਈ ਨੇ, ਉਹਦਾ ਧਿਆਨ ਔਰ ਆਪ ਇੱਕੋ ਹੀ ਨੇ। ਇਹ ਨੱਕ ਕੰਨ ਇਹਦੇ ਵੇਸ ਨੇ, ਇਹਦੇ ਔਜ਼ਾਰ ਨੇ, ਕਹਿ ਲਓ ਹਥਿਆਰ ਨੇ, ਵੇਦ ਹਥਿਆਰ। ਐਰਨ ਮਤ ਵੇਦ ਹਥਿਆਰ ਹੈ ਨਾ ਜਿਸ ਆਪਦੇ ਹਥਿਆਰ ਹੁੰਦੇ ਨੇ, ਉਹ ਹਥਿਆਰ ਨੇ ਜਿਹੜੇ ਇਹਦੇ ਹੱਥ 'ਚ ਨੇ ਵਰਤਣ ਨੂੰ।
ਜੀ।
ਹਥਿਆਰ ਵਰਤਣ ਵਾਲੀ ਚੀਜ਼ ਦਾ ਨਾਮ ਹੈ, ਲੋੜ ਪੈਣ ਤੇ ਵਰਤ ਲੈਣਾ।
ਬਾਬਾ ਜੀ ਨਰ ਹਰ ਕਲੀਅਰ ਨਹੀਂ ਹੋਇਆ ਥੋੜਾ ਜਿਹਾ। ਮੈਂ ਇੱਕ ਪੰਕਤੀ ਹੋਰ ਹੈ ਜੀ।
ਮੈਂ ਤਾਂ ਦੱਸਦਾ ਵੀ ਨਰ ਜਿਹੜਾ ਹੈਗਾ ਇਹ ਕਹਿਣ ਸੁਣਨ ਕੋਲ ਦੂਜਾ, ਪਰ ਇੱਥੇ ਨਰ ਨੇ ਹਰ ਆਪਣਾ ਮੂਲ ਵਸਾਰਿਆ।
ਇਹ ਤਾਂ ਕਲੀਅਰ ਹੋ ਗਈ ਲਾਈਨ ਜੀ, ਲੇਕਿਨ ਜਿਹੜਾ ਨਰ ਹਰ ਸ਼ਬਦ ਬਾਣੀ 'ਚ ਹੋਰ ਜਗ੍ਹਾ ਆਇਆ ਹੋਇਆ ਹੈ।
ਦੱਸ।
1165 ਪੰਨੇ ਤੇ ਹੈ ਜੀ। ਕਹੇ ਨਾਮਦੇਉ ਹਮ ਨਰ ਹਰ ਧਿਆਵਹਿ।
ਓਹੋ, ਹਮ ਨਰ ਹਰ ਧਿਆਵੈ,
ਹਮ ਨਰ, ਹਾਂਜੀ ਠੀਕ ਹੈ ਜੀ।
ਹਰ ਧਿਆਵੈ।
ਪਦ ਛੇਦ ਜਿਹੜੇ ਕੀਤੇ ਹੋਏ ਆ ਬਾਣੀ ਦੇ, ਉਹ ਤਾਂ ਉਲਝਾਵੇ ਵਾਲਾ ਕੰਮ ਹੋਇਆ ਵਾ।
ਪਾਛੇ ਦਾਣੇ ਨੂੰ ਕਿਤੇ ਖਿਆਲ ਸੀ, ਜਦ ਗੁਰੂ ਨੇ ਪਾਛੇ ਨਹੀਂ ਕੀਤੇ, ਇਹਨਾਂ ਨੇ ਕਿਉਂ ਕੀਤੇ? ਇਹ ਗੱਲ ਤਾਂ ਵਿਗਾੜਨ ਵਾਸਤੇ ਕੀਤੇ ਸੀ।
ਜੇ ਪਦ ਛੇਦ ਨਾ ਹੋਣ ਤਾਂ ਹਰ ਬੰਦਾ ਸੰਥਿਆ ਲਵੇ।
ਹਾਂ, ਆਹ ਗੱਲ ਉਹਨਾਂ ਨੇ ਆਪਣੀ ਸੰਥਿਆ ਜ਼ਬਰਦਸਤੀ ਦੇ ਦਿੱਤੀ ਪਾਛੇ ਕਰਕੇ।
ਇਹ ਹਾਂ, ਇਹ ਸਾਡੇ ਤੇ ਲੱਦ ਦਿੱਤੀ, ਉਹ 'ਚ ਅਸੀਂ ਉਲਝ ਗਏ ਜੀ।
ਉਹ ਆਜ਼ਾਦ ਤੇ ਜਦ ਹੁਕਮ ਹੀ ਨਹੀਂ ਸੀ ਇਹ ਕਰਨਾ, ਇਹਨਾਂ ਨੇ ਕੀਤਾ ਕਿਉਂ? ਬਥੇਰਾ ਰੌਲਾ ਪਿਆ ਜਦ ਪਾਛੇ ਦੇ ਕੀਤੇ ਅਕਾਲੀਆਂ ਨੇ ਕਰਵਾਏ।
ਜੀ। ਫਿਰ ਪਛਤਾਵੇਗਾ ਮੂੜਿਆ ਤੂੰ ਕਵਨ ਕੁਮਤਿ ਭਰਮਿ ਲਾਗਾ।
ਉਹ ਮੂੜਿਆ ਫਿਰ ਪਛਤਾਏਗਾ, ਤੂੰ ਕਿਹੜੀ ਪੁੱਠੀ ਮੱਤ ਤੇ ਲੱਗ ਗਿਆ।
ਭਰਮ ਚ ਪੈ ਕੇ ਇਹ ਭਰਮ ਵਧਾਊਗੀ ਮੱਤ ਤੇਰੀ, ਉਲਟੇ ਪਾਸੇ ਲੱਗ ਗਿਆ। ਉਹ ਸਰੀਰ ਦਾ ਧਿਆਨ ਹੈ ਤੇਰਾ, ਮਾਇਆ ਉਲਝ ਗਿਆ ਤੂੰ। ਦਾਤ ਪਿਆਰੀ ਵਿਸਰਿਆ ਦਾਤਾਰ, ਦਾਤਾਰ ਵਿਸਰ ਗਿਆ, ਦਾਤ ਪਿਆਰੀ ਹੋ ਗਈ। ਰਤਨ ਧਿਆਨ ਤਾਂ ਕੌਡੀ ਸੰਗ ਰਚ ਗਿਆ, ਸਰੀਰ ਤਾਂ ਕੌਡੀ। ਜਦ ਕਹਿੰਦੇ ਕੌਡੀ ਬਦਲੇ ਜਾਏ ਰੇ, ਸਰੀਰ ਕੌਡੀ ਆ, ਇਹਦੇ ਬਦਲੇ ਜਾ ਰਿਹਾ ਸਭ ਕੁਝ। ਸਰੀਰ ਤਾਂ ਕਮਾਈ ਕਰਨ ਵਾਸਤੇ ਮਿਲਿਆ ਸੀ, ਅਸੀਂ ਸਰੀਰ ਦੀ ਸੇਵਾ 'ਚ ਲੱਗ ਗਏ। ਮਾਇਆ ਸਰੀਰ ਦੀ ਸੇਵਾ 'ਚ ਲੱਗ ਗਏ, ਜੋ ਇਸ ਕੀ ਸੇਵਾ ਕਰੇ ਤਿਸੀ ਕੋ ਫਿਰ ਖਾਏ। ਗੱਲ ਸਰੀਰ ਦੀ ਹੈ, ਮਾਇਆ ਨਾਗਣੀ, ਇਹ ਸਰੀਰ ਨਾਗ ਰੂਪ ਹੀ ਆ, ਫਿਰ ਨਾਗਣੀ ਹੈ ਮਾਇਆ। ਜਗਤ ਰਿਆ ਉਹ ਲਪਟਾਏ, ਕਿਹਨੂੰ ਲਪਟਿਆ? ਸਰੀਰ ਨੂੰ ਲਪਟਾਇਆ। ਆਪਣੇ ਆਪਣੇ ਸਰੀਰ ਦੇ ਮੋਹ 'ਚ ਫਸਿਆ ਨਹੀਂ ਹੋਇਆ। ਯੋਗੀ ਵੀ ਫਸਿਆ ਹੋਇਆ ਜਗਤ ਦੇ ਵਿੱਚ, ਜੋਗੀ ਨਹੀਂ ਆ ਗਏ, ਮਾਲਾ ਫੇਰਨ ਵਾਲੇ ਵੀ ਆ ਗਏ। ਅਸਲ ਦੇ ਤਾਂ ਧਾਰਮਿਕ ਆਦਮੀਆਂ ਨੂੰ ਜਗਤ ਉਹ ਲਪਟਾਏ ਹੋਏ ਨੇ, ਲਪਟੇ ਨੇ ਮਾਇਆ ਸਰੀਰ ਨਾਲ। ਮਾਇਆ ਤੋਂ ਗਾਹਾਂ ਮਾਇਆ ਚ ਅਟਕੇ ਹੋਏ ਨੇ। ਚਾਲੇ ਤੇ ਹਰ ਮਿਲਣ ਕੋ ਵਿੱਚੇ ਅਟਕੇ ਚੀਤ, ਚਾਲੇ ਤੇ
ਹਰ ਮਿਲਨ ਕੋ।
ਹਰ ਆ ਗਿਆ ਕਿ ਨਹੀਂ ਆ ਗਿਆ?
ਜੀ।
ਨਰ ਚੱਲਿਆ ਤਾਂ ਹਰ ਮਿਲਣ ਨੂੰ, ਆਪਣੇ ਮੇਲ ਕਰਨ ਨੂੰ।
ਜੀ।
ਮਾਇਆ ਚੜ ਗਿਆ, ਚਿੱਤ ਅਟ ਗਿਆ ਸਰੀਰ ਚ। ਹਰ ਹਰ ਦਾ ਲੱਗ ਗਿਆ ਪਤਾ,
ਜੀ।
ਹੁਣ ਤਾਂ ਹਰ ਆ ਗਿਆ ਨਾ ਕੱਲਾ। ਨਰ ਹਰ ਨੂੰ ਤਾਂ ਚੱਲੇ, ਨਰ ਚੱਲਿਆ ਸੀ ਹਰ ਨੂੰ ਮਿਲਣ, ਮੈਂ ਕਹਿ ਲੋ ਇੰਨਾ ਹੀ ਬਹੁਤ ਹੈ ਜੇ ਇੰਨਾ ਪਤਾ ਲੱਗ ਗਿਆ ਅੱਜ। ਇੱਕ ਨੁਕਤਾ ਹੈ ਵੀ ਨਰ ਹਰ ਕਿਵੇਂ ਇਹਨਾਂ ਨੇ ਪਰਛੇਦ ਕੀਤਾ ਹੈ, ਤੁਹਾਡੇ ਤੇ ਲੱਦ ਦਿੱਤਾ ਉਹ ਆਪਣਾ ਫਾਰਮੂਲਾ, ਕੋਈ ਦੂਈ ਸੰਥੇ ਪੜ੍ਹੇ ਨਾ ਸਕਣੇ ਹੈ।
ਇਹ।